ਬਾਬਾ ਜੀ, ਇਹ ਸਮਝਾਓ ਕਿ ਦਸਵੇਂ ਪਾਤਸ਼ਾਹ ਨੇ ਜਿਹੜਾ Khalsa ਤਿਆਰ ਕੀਤਾ ਸੀ, ਉਹਦਾ ਨਿਆਰਾਪਨ ਕੀ ਹੈ? ਨਿਆਰਾਪਨ ਤੇ ਅੱਜ ਦਾ Khalsa ਤਿੰਨ ਸੌ ਵੀਹ ਸਾਲ ਬਾਅਦ ਉਹੋ ਜਿਹਾ ਉਹਦੇ ਵਿੱਚ ਨਿਆਰਾਪਨ ਬਚਿਆ ਹੈ ਕਿ ਨਹੀਂ?
ਇੰਜ ਤਾਂ ਹੋਵੇ Khalsa ਫਿਰ ਤਾਂ ਨਿਆਰਾ ਹੀ ਹੈ। ਜੇ ਫਿਰ ਉਹ ਖਾਲਸੇ ਦਾ ਡੁਪਲੀਕੇਟ ਰੂਪ ਹੋਵੇ, ਜਿਵੇਂ ਜਾਲੀ ਨੋਟ ਬਣਾ ਲੈਂਦੇ ਨੇ ਆਪਣੇ, ਉਹ ਜਿਹਾ ਹੀ ਹੁੰਦਾ ਦੇਖਣ ਨੂੰ ਬਾਹਰੋਂ,
ਹੂੰ ਹਾਂ
ਫਿਰ ਉਹ ਸਮਝੋ ਫਿਰ ਭੇਖ ਹੋ ਜਾਂਦਾ ਇੱਕ ਕਿਸਮ ਦਾ। ਬਾਹਰੋਂ ਬਾਹਰੋਂ ਲੱਗਦਾ Khalsa, ਭੇਖੀ ਕਰਕੇ Khalsa, ਜਦ ਕਿ ਅੰਦਰੋਂ Khalsa ਜਿਹੜਾ ਹੈ, ਅੰਦਰ ਦੀ ਸੁੱਚਤਾਈ, ਅੰਦਰ ਦੀ ਉੱਚਤਾਈ ਚਾਹੀਦੀ ਹੁੰਦੀ ਹੈ ਖਾਲਸੇ ਵਾਸਤੇ। ਪਹਿਲਾਂ ਤਾਂ ਇਹ ਗੱਲ ਹੈ, Khalsa ਸ਼ਬਦ ਕਿੱਥੋਂ ਆਇਆ? ਜਿਹਨੂੰ ਅੱਜ ਅਸੀਂ Khalsa ਕਹਿੰਦੇ ਹਾਂ ਨਾ, ਦਰਅਸਲ ਉਹ Khalsa ਨਹੀਂ ਹੈ, Khalsa ਫੌਜ ਹੈ। ਇਹ Khalsa ਫੌਜ ਬਣਾਈ ਸੀ। ਹੁਣ Khalsa ਫੌਜ ਔਰ ਖਾਲਸੇ ਦੇ ਵਿੱਚ ਫਰਕ ਇਹ ਹੈ ਕਿ ਹਰੇਕ ਫੌਜੀ Khalsa ਨਹੀਂ ਹੁੰਦਾ। ਫੌਜ ਤਾਂ ਬਹੁਤ ਹੈ, ਖਾਲਸੇ ਦੀ ਫੌਜ ਐਂ ਕਹੋ।
ਹੂੰ
ਪਹਿਲਾਂ ਤਾਂ Khalsa ਪਰਮੇਸ਼ਰ ਹੈ, ਫਿਰ Guru ਸਾਹਿਬ ਕਹਿੰਦੇ ਵੀ ਮੈਂ Khalsa, ਚਲੋ ਉਸ ਵੇਲੇ। ਫਿਰ ਇਹ ਜਿਹੜੇ ਮੇਰੇ ਸਿੰਘ ਨੇ, ਮੇਰੇ ਵਰਗਾ ਜਿਨ੍ਹਾਂ ਦਾ ਗੁਣ ਹੈਗੇ ਨੇ, ਇਹ ਹੋਇਆ ਕਰਨਗੇ, ਫਿਰ ਉਹ ਵੀ Khalsa ਨੇ। ਉਹਨਾਂ ਨੇ ਪੂਰੇ ਸਤਿਗੁਰ ਦਾ ਉਹ ਦੇ ਕੇ ਗਏ ਨੇ, Khalsa ਮੇਰੋ ਸਤਿਗੁਰ ਪੂਰਾ, ਪਹਿਲਾਂ ਤੇ ਹੀ ਹੈ। ਹੁਣ Khalsa ਤਾਂ ਭਗਤ ਜਿਹੜਾ ਹੈਗਾ ਨਾ, ਜਿਵੇਂ ਕਬੀਰ ਹੈ, ਕਬੀਰ ਨੇ ਸਭ ਤੋਂ ਪਹਿਲਾਂ Khalsa ਸ਼ਬਦ ਵਰਤਿਆ Gurbani 'ਚ। ਕਬੀਰ ਦੀ ਬਾਣੀ ਵੀ ਪਹਿਲਾਂ, Guru Nanak ਦੀ ਤਾਂ ਪਿੱਛੋਂ ਬਾਣੀ, ਸਾਰੀ ਉਹ ਬਾਣੀ ਪਿੱਛੋਂ, ਸਭ ਤੋਂ ਪਹਿਲਾਂ ਕਬੀਰ ਦੀ ਬਾਣੀ ਹੈ। ਜੋ ਸਾਡੇ ਕੋਲ ਇਸ ਵਕਤ Guru Granth Sahib ਦੇ ਵਿੱਚ ਬਾਣੀ ਹੈ, ਉਹਦੇ ਕਬੀਰ ਤੋਂ ਸ਼ੁਰੂ ਹੋਈ ਹੋਈ ਮੰਨੀ ਹੋਈ ਹੈ ਇਹ ਵੀ ਕਬੀਰ ਨੂੰ ਇਹ ਪਹਿਲਾਂ ਗਿਆਨ ਹੋਇਆ, ਉਹ ਸਾਰੀ ਕਹਾਣੀ ਵਿੱਚ ਆਈ ਹੋਈ ਹੈ, Guru Granth Sahib ਦੇ ਸ਼ਬਦ ਹੈ। ਹੁਣ Khalsa, ਉਹਨਾਂ ਨੇ ਡੈਫੀਨੇਸ਼ਨ ਖਾਲਸੇ ਦੀ ਦਿੱਤੀ ਹੈ। Khalsa ਵੈਸੇ ਅਰਬੀ ਦਾ ਸ਼ਬਦ ਹੈ, ਇਹ ਉਹਨਾਂ ਦਾ ਸ਼ਬਦ ਹੈ, ਆਪਣੇ ਹਿੰਦੁਸਤਾਨੀ ਭਾਸ਼ਾ ਦਾ ਸ਼ਬਦ ਨਹੀਂ ਹੈ। ਉਹ ਕਹਿੰਦੇ, ਕਹੇ ਕਬੀਰ ਜਨ ਭਏ ਖਾਲਸੇ, ਪ੍ਰੇਮ ਭਗਤ ਜਿਨ ਜਾਣੀ। ਜਿਨ੍ਹਾਂ ਨੇ ਪ੍ਰੇਮ ਭਗਤੀ ਜਾਣ ਲਈ ਉਹ ਖਾਲਸੇ ਨੇ। ਜਾਣੀ ਜਿਹਨੂੰ Gurmat ਦੀ ਸੋਝੀ ਹੋ ਗਈ, ਸਮਝ ਆ ਗਈ, ਉਹ Khalsa. ਕੋਈ ਹੋਵੇ ਚਾਹੇ, ਇਹ ਕੋਈ ਗੱਲ ਨਹੀਂ।
ਐਵੇਂ ਬ੍ਰਾਹਮਣ ਕੌਣ ਹੈ, ਉਹ ਵੀ ਕਬੀਰ ਨੇ ਕਹਿਤਾ, ਜੋ ਬ੍ਰਹਮ ਵਿਚਾਰੇ ਗਏ ਕਬੀਰ ਜੋ ਬ੍ਰਹਮ ਵਿਚਾਰੇ ਹੈ ਸੋ ਬ੍ਰਾਹਮਣ ਕਹੀਅਤ ਹੈ ਹਮਾਰੇ। ਸਾਡੇ ਭਾਈ ਬੋਲੀ 'ਚ ਉਹਨੂੰ ਬ੍ਰਾਹਮਣ ਕਹਿੰਦੇ ਨੇ, ਭਗਤਾਂ ਦੀ ਬੋਲੀ 'ਚ, ਗੁਰਮੁਖੀ ਬੋਲੀ 'ਚ ਬ੍ਰਾਹਮਣ ਉਹ ਹੈ ਜਿਹੜਾ ਬ੍ਰਹਮ ਦੀ ਵਿਚਾਰ ਕਰਦਾ। ਵੇਦ ਵਿੱਚ ਵੀ ਇਹੀ ਮੰਨਿਆ ਹੋਇਆ ਸੀ, ਜਿਹਨੇ ਵੇਦ ਪੜ੍ਹੇ ਨੇ ਵੇਦੀ ਹੈ, ਉਹ ਦਸਮ ਪਾਤਸ਼ਾਹ ਨੇ ਵੀ ਕਿਹਾ ਵੇਦੀ ਉਹ ਨੇ। ਹੁਣ ਵੇਦੀ ਇੱਥੇ ਇੱਕ ਖਾਸ ਕੌਮ ਬਣੀ ਫਿਰਦੀ ਹੈ, ਜਿਹੜਾ ਵੇਦੀਆਂ ਤੇ ਜੰਮੇ ਵੇਦੀ, ਚਾਹੇ ਉਹਨੇ ਵੇਦ ਦੇਖਿਆ ਵੀ ਨਾ ਹੋਵੇ, ਉਹ ਵੱਖਰੀ ਗੱਲ ਹੈ। ਹੁਣ Khalsa ਨਿਆਰਾ ਕੀ ਹੈ? ਭਗਤਾਂ ਦਾ ਜਿਹੜੀ ਸੋਚ ਹੁੰਦੀ ਹੈ ਸੰਸਾਰ ਨਾਲੋਂ ਉਲਟੀ ਹੁੰਦੀ ਹੈ, ਸੰਸਾਰੀ ਸੋਚ ਨੂੰ। ਜਦੋਂ ਕਹਿੰਦੇ ਨੇ ਸੰਸਾਰ ਜਿਹੜੇ ਸੁੱਖ ਨੇ ਸੰਸਾਰੀ, ਇਹ ਰੋਗ ਨੇ, ਤੇ ਅਸੀਂ ਤਾਂ ਇਹ ਗੱਲ ਮੰਨਦੇ ਨਹੀਂ, ਸੰਸਾਰੀ ਲੋਕ ਤਾਂ ਵੀ ਸੁੱਖ ਰੋਗ ਨੇ। ਉਹ ਕਹਿੰਦੇ ਦੁੱਖ ਦਾਰੂ ਸੁੱਖ ਰੋਗ ਪਿਆ। ਹੁਣ ਜੇ ਦੁੱਖ ਨੇ, ਉਹ ਕਹਿੰਦੇ ਦਾਰੂ ਹੈ ਸਾਨੂੰ ਦਿੱਤੀ ਪਰਮੇਸ਼ਰ ਨੇ, ਜੇ ਦੁੱਖ ਦਿੱਤਾ। ਅਸੀਂ ਕਹਿੰਦੇ ਦੁੱਖ ਸਾਨੂੰ ਸਜ਼ਾ ਦਿੱਤੀ ਹੈ। ਤੇ ਫਿਰ ਫਰਕ ਪੈ ਗਿਆ ਨਾ ਸੋਚ ਦਾ। ਸਾਡੀ ਸੋਚ ਹੋਰ ਹੈ, ਉਹ ਕਹਿੰਦੇ ਦੁੱਖ ਦਾਰੂ ਨੇ, ਦਾਰੂ ਹੈ, ਦੁੱਖ ਮਤਲਬ ਸੁੱਖ ਰੋਗ ਹੈ, ਦੁੱਖ ਸਜ਼ਾ ਨਹੀਂ ਹੈ, ਸਜ਼ਾ ਨਹੀਂ, ਦੁੱਖ ਦਇਆ ਹੈ ਸਾਡੇ ਤੇ ਤਾਂ ਦਿੱਤਾ। ਇੱਕ ਨਾ ਦੁੱਖ ਭੂਖ ਸਦ ਮਾਰ, ਸਦਾ ਹੀ ਮਾਰ ਦੁੱਖ ਭੁੱਖ ਦੀ, ਇਹ ਪੀ ਦਾਤ ਤੇਰੀ ਦਾਤਾਰ, ਇਹ ਵੀ ਤੇਰੀ ਦਾਤ ਹੈ। ਉਹ ਤਾਂ ਕਹਿੰਦੇ ਦਾਤ ਹੈ, ਅਸੀਂ ਕਹਿੰਦੇ ਛਾਪ ਹੈ।
ਹੂੰ
ਫਿਰ ਅੱਡ ਅੱਡ ਸੋਚ ਹੋ ਗਈ ਨਾ, ਇੱਕ ਸੌ ਅੱਸੀ ਡਿਗਰੀ ਅੱਡ ਹੋ ਗਈ। ਇਸ ਕਰਕੇ ਭਗਤਾਂ ਦੇ ਸਾਰੀਆਂ ਜੋੜ ਕਦੇ ਨਾ ਆਇਆ। ਜਾਂ ਭਗਤਾਂ ਦਾ ਜੋੜ ਨਹੀਂ ਆਇਆ, Khalsa ਆਪੇ ਨਿਆਰਾ। Khalsa ਫੌਜ ਹੈ ਉਹਦਾ, ਉਹ ਤਾਂ ਹੁਕਮ ਦੇ ਨਾਲ ਹੈ। ਅਸੀਂ ਤਾਂ Gurbani ਮੰਨਣੀ ਹੈ, ਹੁਕਮ ਹੈ ਪਰਮੇਸ਼ਰ ਦਾ, ਖਾਲਸੇ ਦਾ। ਤੇ ਉਹ ਸੋਚ ਸਾਡੀ ਹੈ, ਸੰਸਾਰ ਦੀ ਸੋਚ ਉਹ ਉਲਟ ਹੈ। ਆਪੇ ਅਸੀਂ ਨਿਆਰੇ ਹੋ ਗਏ। ਜਦੋਂ ਅਸੀਂ ਇਹ ਛੱਡ ਕੇ ਸੋਚ Gurbani ਦੀ ਆਪਣੇ ਮਨ ਮਰਜ਼ੀ ਦੀ Sikhi ਬਣਾ ਲਾਂਗੇ ਨਾ, ਇਤਿਹਾਸ ਦੇ ਉੱਤੇ ਆਧਾਰਿਤ Gurbani ਛੱਡ ਕੇ ਹੋਰ ਗ੍ਰੰਥ ਰਚ ਕੇ ਇਤਿਹਾਸ ਜਿਹੜਾ ਕਹੇ ਮੈਂ ਨਿਰਾ ਝੂਠ ਹੀ ਹੈ। ਇਤਿਹਾਸ ਦੇ ਵਿੱਚ ਕੀ ਮਤਲਬ ਉਹਦੇ ਨਾਲ ਬ੍ਰਹਮ ਗਿਆਨ ਦਾ? ਝੂਠ ਹੈ ਉਹ। ਇੱਥੇ ਸੱਚ ਦੀ ਲੋੜ ਹੈ ਸਾਨੂੰ। ਝੂਠ ਦੇ ਵਿੱਚੋਂ ਸੱਚ ਕਿਵੇਂ ਲੱਭ ਜੂਗਾ?
ਜਦ ਉਹਨਾਂ ਨੇ ਕਿਹਾ ਜਿਹੜਾ ਸੰਸਾਰ ਹੈ, ਕੂੜ ਰਾਜਾ, ਕੂੜ ਪਰਜਾ, ਕੂੜ ਸਭ ਸੰਸਾਰ, ਹੁਣ ਇਹਦੇ ਇਤਿਹਾਸ ਚੋਂ ਸੱਚ ਕਿੱਥੇ ਹੈ? ਉਹਦਾ ਹੀ ਕੂੜ। ਜੀਵਨ ਦੇ ਵਰਤਾਂਤ ਨੇ ਉਹਦੇ ਵਿੱਚ ਲਿਖੇ ਆਪਣੇ, ਤੇ ਉਹ ਗੱਲ ਹੋਰ ਹੈ। ਬ੍ਰਹਮ ਕੀ ਹੈ ਇਹ ਥੋੜੀ ਤਾਂ ਆਪਣਾ ਵਿਸ਼ਾ, ਆਪਣਾ ਮਾਇਆ ਵਿਸ਼ਾ, ਮਾਇਆ ਦੇ ਘਾਟੇ ਵਾਧੇ, ਸਰੀਰ ਦੇ ਰੋਗ, ਇਹ ਉਹ ਸਾਡੇ ਸਮੱਸਿਆਵਾਂ ਸੰਸਾਰ ਦੀਆਂ, ਇਹ ਵਿਸ਼ਾ ਸਾਡਾ। ਸਰਕਾਰ ਦਾ ਵੀ ਵਿਸ਼ਾ ਹੁੰਦਾ ਹੈ ਤੰਦਰੁਸਤੀ ਸਰੀਰਕ, ਉਹ ਵਿਸ਼ਾ ਹੁੰਦਾ ਸੀ ਪਹਿਲਾਂ ਧਰਮ ਵੀ ਰਾਜਿਆਂ ਦਾ, ਪਰ ਹੁਣ ਨਹੀਂ ਹੈ। ਉਹ ਵਿਸ਼ਾ ਛੱਡਤਾ, ਉਹ ਟੈਂਪਰੇਰੀ ਤੌਰ ਤੇ ਧਰਮ ਪੜ੍ਹਾ ਦਿੰਦੇ ਨੇ। ਉਹ ਕੋਲ ਉਹ ਧਰਮ ਜਿਹੜੇ ਅਰਥ ਕਰਦੇ ਨੇ ਧਰਮ ਨਾਲ ਉਹਦਾ ਕੋਈ ਲਾਕਾ ਦਿੱਕਾ ਹੀ ਨਹੀਂ। ਜਿਹੜੇ ਅਰਥ ਕਰਕੇ ਸੁਣਾਉਂਦੇ ਨੇ ਉਹ ਧਰਮ ਨਾਲ ਕੋਈ ਉਹਦਾ, ਹਾਂ ਥੋੜਾ ਜਿਹਾ ਸਮਾਜਿਕ ਤੌਰ ਤੇ ਅਰਥ ਠੀਕ ਹੁੰਦੇ ਨੇ, ਸਮਾਜਿਕ ਅਰਥ ਤਾਂ ਉਹਦੇ ਨਿਕਲਦੇ ਨੇ, ਸਮਾਜ 'ਚ ਚੰਗਾ ਹੋਣਾ, ਇਹ ਹੋਣਾ, ਉਹ ਹੋਣਾ, ਪਰ ਉਹ ਬਰੀਕੀ ਵਾਲੇ ਅਰਥ ਖੈਰ ਨਹੀਂ ਹੁੰਦੇ। ਜੇ ਸਮਾਜਿਕ ਅਰਥ ਵੀ ਕੱਢ ਕੇ ਚੱਲਣ ਚੰਗੇ ਤਾਂ ਵੀ ਸਾਡਾ ਭਲਾ ਹੋ ਜਵੇ। ਉਹ ਸਮਾਜ 'ਚ ਤਾਂ ਅਸੀਂ ਸੱਚੇ ਸੁੱਚੇ ਕੰਮ ਕਰੀਏ, ਅਸੀਂ ਤਾਂ ਉਹ ਵੀ ਨਹੀਂ ਕਰਦੇ। ਤੇ ਹੁਣ ਜਿਹੜੇ ਸਿੱਖਾਂ ਨੂੰ ਝੰਡਾ ਬਰਦਾਰੀ ਸੀ, ਇਹ ਗੁਰੂਆਂ ਨੇ ਦਿੱਤੀ ਪ੍ਰਚਾਰ ਦੀ, ਜੋ ਉਹ ਕਰਦੇ ਤੇ ਮੰਨਦੇ ਵੀ ਨੇ ਇਹ ਸਾਡੇ ਕੋਲ ਝੰਡਾ ਬਰਦਾਰੀ ਹੈ।
ਹੂੰ
ਕੀ ਇਹਨਾਂ ਨੇ ਉਹ ਅਸੀਂ ਉਹ ਕੰਮ ਕੀਤਾ? ਜੇ ਕਰਦੇ ਹੁੰਦੇ ਤਾਂ Sikhi ਦੀ ਆ ਜਿਹੜੀ ਹੈ ਮਨੋਦਸ਼ਾ ਸਿੱਖਾਂ ਦੀ ਅੱਜ ਕਿਉਂ ਹੈ? ਜਿਹੜੇ ਪ੍ਰਚਾਰਕ ਨੇ ਉਹਨਾਂ ਦੀ ਮਨੋਦਸ਼ਾ ਅੱਜ ਕਿਉਂ ਹੈ? ਜਿਹੜੇ ਐਸ ਜੀ ਪੀ ਸੀ ਮੈਂਬਰ ਨੇ ਔਰ ਹੋਰ ਨੇ ਸਾਰੀ ਆਗੂ ਸਾਡੇ, ਉਹਨਾਂ ਦੀ ਮਨੋਦਸ਼ਾ ਤਾਂ ਨਾਲ ਸਧਾਰਨ ਸਿੱਖ ਨੂੰ ਵੀ ਥੱਲੇ ਜੇ ਅਸੀਂ ਸੋਚੀਏ। ਸਧਾਰਨ ਸਿੱਖ ਕਮ ਜੇ ਕਮ Guru ਦੀ ਗੋਲਕ ਦਾ ਮਿਸਯੂਜ਼ ਕਰਨ ਦਾ ਹੌਸਲਾ ਨਹੀਂ ਉਹਦਾ ਹੈਗਾ, ਫਰਾਡ ਕਰਨ ਦਾ ਹੌਸਲਾ ਨਹੀਂ ਹੈਗਾ ਉਹਦਾ। ਜਿਵੇਂ ਕਰੋੜਾਂ ਰੁਪਏ ਦੇ ਘਪਲੇ ਹੁੰਦੇ ਨੇ, ਆਮ ਆਦਮੀ ਦਾ ਹੌਸਲਾ ਨਹੀਂ ਹੈ ਉੱਥੇ ਕਰੇ, ਤੇ ਉੱਥੇ ਤਾਂ ਫਿਰ ਸਾਨੂੰ ਨੁਕਸਾਨ ਹੋਏਗਾ। ਮਤਲਬ ਰਿਜ਼ਲਟ ਕੀ ਆਇਆ? ਰਿਜ਼ਲਟ ਸਾਨੂੰ ਪ੍ਰੈਕਟੀਕਲ ਜੋ ਦੇਖ ਲਓ ਨਾ ਅੱਜ ਆਪਾਂ, ਹੁਣ ਇਹ ਰਾਹ ਛੱਡਣਾ ਪੈਣਾ ਜਾਂ ਉਹ 'ਚ ਕੋਈ ਬਦਲਾ ਕਰਨਾ ਪੈਣਾ। ਇੱਥੇ ਹੁਣ ਵਿਚਾਰਨ ਦੀ ਵਿਸ਼ਾ ਹੈ, ਕੋਈ ਬਹਿਸ ਦਾ ਵਿਸ਼ਾ, ਇਹ ਦੂਸ਼ਣ ਲਾਉਣ ਦਾ ਵਿਸ਼ਾ ਵੀ ਨਹੀਂ ਇੱਕ ਦੂਏ ਤੇ। ਇਹ 'ਚ ਨਿਕਲੂਗੀ, ਚਲੋ ਲੜਾਈ ਕਰੀ ਜਾਓ, ਇੱਕ ਦੂਏ ਨੂੰ ਦੂਸ਼ਣ ਲਾਈ ਜਾਓ ਚਾਰ ਸਾਲ ਦਸ ਸਾਲ, ਫਿਰ ਕੀ ਨਿਕਲਿਆ ਉਹ ਵਿੱਚੋਂ?
ਸਿਆਣੀ ਗੱਲ ਤਾਂ ਹੈ ਵੀ ਇਹਨੂੰ ਵਿਚਾਰੋ ਵੀ ਇਹ ਕਿਉਂ ਹੋਇਆ, ਇਹਦਾ ਇਲਾਜ ਕੀ ਹੈ। ਨਿਆਰਾ ਉਹਨਾਂ ਚ ਫਿਰ ਨਿਆਰੇ ਜੇ ਹੋਣਾ ਤਾਂ Gurbani ਦਾ ਲੜ ਫੜ ਲਓ। Gurbani ਤੋਂ ਤਾਂ ਅਸੀਂ ਉਲਟ ਕਰ ਰਹੇ ਹਾਂ ਸਭ ਕੁਝ। Gurbani ਪ੍ਰੇਮ ਕਹਿੰਦੀ ਹੈ, ਜਿਹਨੂੰ ਪ੍ਰੇਮ ਕੀ ਉੱਤੇ ਸਾਡਾ ਪ੍ਰੇਮ ਕਿੱਥੇ ਗਿਆ? ਮੈਨੂੰ ਇਹ ਨਹੀਂ ਸਮਝ ਆਉਂਦੀ ਸਿੱਖ ਥੋੜੀ ਲੜਾਈ ਕੀ ਹੈ ਸਿੱਖਾਂ ਦੀ, ਜੇ ਤੁਸੀਂ ਇੱਕ ਗੁਰੂ ਵਾਲੇ ਹੋ
ਹੂੰ ਹੂੰ
ਲੜਾਈ ਕਾਹਦੀ ਹੈ? ਦੱਸਣ ਤਾਂ ਸਹੀ, ਇਕੱਠੇ ਹੋ ਕੇ ਦੱਸੋ ਤੁਹਾਡੀ ਲੜਾਈ ਕੀ ਹੈ, ਸੰਗਤ ਵਿੱਚ ਦੱਸੋ, ਸੁਲ੍ਹਾ ਅਸੀਂ ਕਰਾ ਦਾਂਗੇ, ਦੱਸੋ ਤਾਂ ਸਹੀ ਲੜਾਈ ਹੈ ਕਾਹਦੀ। ਲੜਾਈ Sikhi ਦੀ ਨਹੀਂ ਹੈ, ਲੜਾਈ ਸਿੱਖਾਂ ਦੀ ਹੁੰਦੀ ਹੋਈ ਨਹੀਂ। ਜਿਹੜਾ ਸਿੱਖ ਆ ਉਹਦੀ ਲੜਾਈ ਨਹੀਂ, ਜਿਹਦੀ ਲੜਾਈ ਉਹ ਸਿੱਖ ਨਹੀਂ। ਸਾਫ਼ ਕਹਿ Kabir ਨੇ, ਹਮਰਾ ਝਗੜਾ ਰਹਾ ਨਾ ਕੋ, ਪੰਡਤ ਮੁੱਲਾਂ ਛਾਡੇ ਦੋ। ਸਾਡੇ ਕੋਲ ਜਿਹੜੀ ਵਿਚਾਰਧਾਰਾ ਦਾ ਅੱਜ ਅਸੀਂ ਪ੍ਰਚਾਰ ਕਰ ਰਹੇ ਹਾਂ, ਉਹਦੇ ਟੀਕੇ ਪੰਡਤ ਦੇ ਲਿਖੇ ਹੋਏ ਨੇ। ਪੰਡਤ ਨਰਾਇਣ ਸਿੰਘ ਉਦਾਸੀ ਸੰਤ ਕਾਸ਼ੀ ਪੜ੍ਹ ਕੇ ਆਇਆ, ਤੇ ਕਬੀਰ ਤਾਂ ਕਾਸ਼ੀ ਦੀ ਨਿੰਦਿਆ ਕਰਦਾ। ਉਹ ਤਾਂ ਕਹਿੰਦਾ ਸਗਲ ਜਨਮ ਸ਼ਿਵਪੁਰੀ ਗਵਾਇਆ, ਜਿੰਨਾ ਚਿਰ ਮੇਰਾ ਜਨਮ ਸ਼ਿਵਪੁਰੀ ਵਾਲਿਆਂ ਨੇ ਗਵਾਇਆ, ਅਸੀਂ ਕਾਸ਼ੀ ਜਨਮ ਬਣਾਉਣ ਭੇਜੇ, ਗਵਾਉਣ ਭੇਜੇ ਸੀ। ਜਿਹੜੇ ਕਾਸ਼ੀਓਂ ਪੜ੍ਹ ਕੇ ਆਏ ਉਹ ਤਾਂ ਕਹਿੰਦਾ ਮੈਨੂੰ ਪਹਿਲੇ ਦਰਸ਼ਨ ਮਗਰ ਹੋਏ, ਮੈਨੂੰ ਦਰਸ਼ਨੇ ਮਗਰ ਚ ਹੋਏ ਪਹਿਲਾਂ, ਤੁਸੀਂ ਕਾਸ਼ੀ ਨੂੰ ਭੇਜਦੇ ਹੋ। ਅਸਲ 'ਚ ਪੰਡਤ ਦੇ ਚੇਲੇ ਹੀ ਨੇ ਸਾਰੇ। ਇਹ ਮਿਲੀ ਭੁਗਤਣਾ ਚਲੋ ਇਹਨਾਂ ਦਾ ਹੋ ਗਿਆ। ਸੰਗਤ ਵੀ ਨਹੀਂ ਸੀ ਚਾਹੁੰਦੀ, ਹੁਣ ਵੀ ਨਹੀਂ ਚਾਹੁੰਦੀ ਸੰਗਤ। ਪ੍ਰਚਾਰ ਇਹ ਮੰਨਦੇ ਨੇ ਵੀ ਅਸੀਂ ਗਲਤ ਹੈ ਹੋਇਆ ਹੋਇਆ ਪ੍ਰਚਾਰ ਠੀਕ ਕਰਨ ਨੂੰ ਕੋਈ ਵੀ ਨਹੀਂ ਕਹਿੰਦਾ, ਨਿੰਦਿਆ ਕਰੀ ਜਾਂਦੇ ਨੇ ਇੱਕ ਦੂਏ ਦੀ। ਗੋਲਕ ਦਾ ਵੀ ਜ਼ਿਆਦਾ ਫਿਕਰ ਹੈ, ਪਰ Sikhi ਦਾ ਫਿਕਰ ਨਹੀਂ ਕਿਸੇ ਨੂੰ।